ਇੱਕ ਬੜੌਲੀ ਗੈਂਗ ਰੇਪ ਦੀ ਆਪਾਂ ਗੱਲ ਕੀਤੀ ਪਿਛਲੇ ਟਾਈਮ ਦੇ ਵਿੱਚ, ਉਹਦੇ ਵਿੱਚ ਰੌਕੀ ਮਿੱਤਲ ਗੀਤ ਜਿਹੜੇ ਨੇ ਗਾਇਆ ਸੀ, ਸੁਖਬੀਰ ਬਾਦਲ ਦਾ ਗੀਤ ਵੀ ਗਾਇਆ, ਕਾਫੀ ਚਰਚਾ 'ਚ ਆਇਆ।
ਉਹ ਸਿਆਸੀ ਸਿੰਗਰ ਕਹਿ ਲਓ, ਸਿਆਸਤ ਦੇ ਨਾਲ ਜੁੜੇ ਬੜੇ ਗੀਤ ਉਹ ਲਿਖਦਾ, ਸਿਆਸੀ ਸਿੰਗਰ ਹੀ ਆ।
ਆਹੋ ਆਹੋ, ਸਿਆਸੀ ਸਿੰਗਰ, ਸਹੀ ਗੱਲ ਹੈ। ਪਰ ਉਹ ਸਿਆਸੀ ਸਿੰਗਰ ਵਾਲੀ ਜਿਹੜੀ ਦੁੱਕੜੀ ਸੀ, ਉਹਦੇ ਵਿੱਚ ਇੱਕ ਤਿੱਕੜੀ ਨਿਕਲੀ, ਇੱਕ ਹੋਰ ਨਿਕਲਿਆ ਤੇ ਉਹ ਵੀ ਕਹਿੰਦੇ ਬੀਜੇਪੀ ਵਾਲਾ ਕੋਈ।
ਦੇਖੋ, ਉਹ ਮਾਮਲਾ ਜਿਹੜਾ ਹੈ ਨਾ, ਹੁਣ ਬੜਾ ਹੀ ਕਹਿ ਲਓ ਕਿ ਕੂਹਣੀ ਮੋੜ ਕੱਟ ਕੇ ਦਿਲਚਸਪ ਹੋ ਗਿਆ
ਕੂਹਣੀ ਮੋੜ ਕੱਟ ਕੇ ਆਪਦੇ ਵੱਲ ਨੂੰ ਹੀ ਆ ਗਿਆ, ਕਹਿ ਲਓ ਜਿੱਥੋਂ ਗਿਆ ਸੀ ਉੱਧਰ ਨੂੰ ਮੁੜ ਪਿਆ ਉਹ।
ਜੀ। ਦੇਖੋ, ਬੜੌਲੀ ਇਹਨਾਂ ਦਾ ਸੀਗਾ ਜਿਹੜਾ ਉੱਥੋਂ ਦਾ ਸਟੇਟ ਹੈੱਡ, ਉਹਦੇ ਤੇ ਰੌਕੀ ਮਿੱਤਲ ਤੇ ਲੱਗਿਆ ਇਲਜ਼ਾਮ ਕਿ ਗੈਂਗ ਰੇਪ ਹੋਇਆ।
ਜੀ ਜੀ।
ਗੈਂਗ ਰੇਪ ਦੀ ਵਿਆਖਿਆ ਇਹੀ ਹੈ ਕਿ ਇੱਕ ਤੋਂ ਵੱਧ ਜਿਸ ਦੁਸ਼ਕਰਮ ਦੇ ਵਿੱਚ ਬੰਦੇ ਸ਼ਾਮਲ ਹੋਣ, ਗੈਂਗ ਰੇਪ ਹੁੰਦਾ।
ਹੂੰ ਹੂੰ ਜੀ, ਗੈਂਗ ਰੇਪ ਕਹਿ ਜੀ, ਬਿਲਕੁਲ।
ਅੱਛਾ, ਉਹ ਕੁੜੀ ਨੇ ਵੀਡੀਓ ਵੀ ਪਾਇਆ।
ਹੂੰ
ਉਸ ਤੋਂ ਬਾਅਦ ਜਿਹੜੀ ਕੁੜੀ ਦੀ ਸਾਥਣ ਸੀ, ਇੱਕ ਸਹੇਲੀ ਸੀ, ਉਸਨੇ ਇਨਕਾਰ ਕਰ ਦਿੱਤਾ।
ਹੂੰ
ਰੌਕੀ ਮਿੱਤਲ ਨੇ ਉਹਦੇ ਤੇ ਹਨੀ ਟਰੈਪ ਦਾ ਮੁਕੱਦਮਾ ਦਰਜ ਕਰਵਾ ਦਿੱਤਾ।
ਹੂੰ
ਹੁਣ ਜਿਹੜੀ ਜਾਂਚ ਪੁਲਿਸ ਨੇ ਕੀਤੀ ਹੈ ਸਾਹਿਬ, ਦੇਖੋ ਇਹਦੇ 'ਚ ਮਸਲਾ ਜਿਹੜਾ ਭਾਰਤੀ ਜਨਤਾ ਪਾਰਟੀ ਦੇ ਨੇਤਾਵਾਂ ਦਾ, ਪਰ ਤੁਸੀਂ ਦੇਖੋ ਕਿ ਸਿਆਸਤ ਦੇ ਵਿੱਚ ਕਿੰਨਾ ਨਿਗਾਰ ਆਇਆ ਪਿਆ ਹੈ।
ਹੂੰ
ਮਾਮਲਾ ਇਹ ਨਿਕਲ ਰਿਹਾ ਹੈ ਕਿ ਦਰਅਸਲ ਭਾਰਤੀ ਜਨਤਾ ਪਾਰਟੀ ਦੇ ਹੀ ਇੱਕ ਸਾਬਕਾ ਮੈਂਬਰ ਪਾਰਲੀਮੈਂਟ ਨੇ ਇਹ ਸਾਰੀ ਸਾਜ਼ਿਸ਼ ਜਿਹੜੀ ਹੈ ਨਾ, ਉਹ ਗੁੰਦੀ ਸੀਗੀ, ਰਚੀ ਸੀਗੀ।
ਹੂੰ ਉਹ ਰਚੀ ਹੈ ਜੀ, ਹੂੰ।
ਕਿਉਂ? ਕਿਉਂਕਿ ਉਹਦਾ ਟਿਕਟ ਜਿਹੜਾ ਸੀਗਾ ਉਹ ਕੱਟਿਆ ਗਿਆ। ਬੜੌਲੀ ਨੇ ਇਲੈਕਸ਼ਨ ਲੜਿਆ, ਬੜੌਲੀ ਹਾਰ ਵੀ ਗਿਆ।
ਅੱਛਾ, ਇਹ ਰੀਜ਼ਨ ਕਰਕੇ, ਕਾਰਨ ਕਰਕੇ।
ਬਿਲਕੁਲ।
ਦੇਖੋ, ਇਹ ਤਾਂ ਸੱਚਮੁੱਚ ਨਿਗਾਰ ਹੀ ਕਹਿ ਸਕਦੇ ਹਾਂ ਰਾਜਨੀਤੀ।
ਉਸ ਤੋਂ ਬਾਅਦ ਅਮਿਤ ਮਿੰਦਲ ਨਾਂ ਦਾ ਇਹਨਾਂ ਦਾ, ਬਿੰਦਲ ਸ਼ਾਇਦ ਉਹਦਾ ਨਾਮ ਸੀਗਾ, ਉਹ ਬੰਦਾ ਪੱਟਦਾ, ਉਹ ਵੀ ਨੇਤਾ ਭਾਜਪਾ ਦਾ,
ਹੂੰ ਹੂੰ
ਉਹਨੂੰ ਲੱਖਾਂ ਰੁਪਈਆ ਦਿੱਤਾ ਜਾਂਦਾ ਹੈ।
ਜੀ ਜੀ।
ਨਿਗਾਹ ਰੱਖੀ ਜਾਂਦੀ ਆ ਕਿ ਇਹ ਹਿਮਾਚਲ 'ਚ ਕਦੋਂ ਜਾਂਦੇ ਆ ਘੁੰਮਣ।
ਜੀ।
ਹਿਮਾਚਲ 'ਚ ਜਦੋਂ ਘੁੰਮਣ ਜਾਂਦੇ ਆ, ਉਹਨਾਂ ਕੁੜੀਆਂ ਨੂੰ ਉਸੇ ਹੀ ਹੋਟਲ 'ਚ ਠਹਿਰਾਇਆ ਜਾਂਦਾ ਹੈ। ਅਮਿਤ ਵੀ ਨਾਲ ਜਾਂਦਾ ਹੈ।
ਹੂੰ
ਲੋਕੇਸ਼ਨ ਵਗੈਰਾ ਸਾਰੀ ਉੱਥੋਂ ਦੀ ਜਿਹੜੀ ਉਹ ਬਣ ਜਾਂਦੀ ਹੈ।
ਜੀ।
ਗੇਮਾਂ ਦੇਖੋ। ਉਹਤੇ ਬਾਅਦ ਫਿਰ ਇਹ ਰੌਲਾ ਪੈਂਦਾ। ਤੁਹਾਨੂੰ ਯਾਦ ਆ ਆਪਾਂ ਜਿੱਦਣ ਇਹ ਖਬਰ ਕੀਤੀ ਸੀ ਤੇ ਮੈਂ ਇਹ ਵੀ ਕਿਹਾ ਸੀਗਾ ਕਿ ਇੰਨੇ ਮਹੀਨੇ ਮਾਮਲਾ ਦੱਬਿਆ ਕਿਵੇਂ ਰਹਿ ਗਿਆ, FIR leak ਕਿੱਦਾਂ ਹੋ ਗਈ ਯਕਦਮ, ਕਿਉਂਕਿ ਮਾਮਲਾ ਹਾਈ ਪ੍ਰੋਫਾਈਲ ਬਣ ਗਿਆ ਨਾ।
ਹੂੰ ਹੂੰ ਬਿਲਕੁਲ। ਹੂੰ ਇਹਨਾਂ ਚੀਜ਼ਾਂ ਤੋਂ ਹੀ ਪਤਾ ਲੱਗਦਾ ਹੈ ਕਿ ਪੂਰਾ ਰਲਿਆ ਮਿਲਿਆ ਸਿਸਟਮ ਸੀ।
ਹਾਂਜੀ। ਉਹਤੇ ਬਾਅਦ ਕੀ ਹੁੰਦਾ ਹੈ ਕਿ ਲੱਖਾਂ ਰੁਪਈਆ ਸਪਾਂਸਰਡ ਕੀਤਾ ਗਿਆ ਇਸ ਕੇਸ ਨੂੰ, ਇਸ ਮੁਕੱਦਮੇ ਨੂੰ ਬਣਵਾਉਣ ਵਾਸਤੇ।
ਜੀ।
ਇੱਥੋਂ ਤੱਕ ਕਿ ਪ੍ਰਦਰਸ਼ਨ ਕਰਵਾ ਦਿੱਤੇ ਗਏ ਕਿ ਜਿਵੇਂ ਇਹਨਾਂ ਨੂੰ ਪਤਾ ਲੱਗਿਆ ਕਿ ਪੁਲਿਸ ਹਿਮਾਚਲ ਦੀ ਥੋੜਾ ਢਿੱਲ ਮੱਠ ਦਿਖਾ ਰਹੀ ਆ ਕਿ ਇਹ ਤੇ ਕਲੀਨ ਚਿੱਟ ਦੇ ਸਕਦੇ ਆ, ਇਹਨਾਂ ਨੇ ਉੱਥੇ ਸਪਾਂਸਰਡ ਪ੍ਰਦਰਸ਼ਨ ਦਾ ਵੀ ਮਾਮਲਾ ਉਲੀਕ ਲਿਆ ਕਿ ਆਪਾਂ ਸਪਾਂਸਰਡ ਪ੍ਰਦਰਸ਼ਨ ਕਰਵਾ ਦਈਏ ਪੁਲਿਸ ਨੂੰ ਪ੍ਰੈਸ਼ਰਾਈਜ਼ ਕਰਨ ਵਾਸਤੇ।
ਹੂੰ ਹੂੰ ਇਹ ਰੌਲਾ ਵੀ ਨਾਲ ਹੀ ਪਵਾਤਾ। ਜੀ
ਇੱਥੋਂ ਤੱਕ ਕਹਿ ਦਿੱਤਾ ਗਿਆ ਕਿ ਕਿਉਂ ਨਾ ਹਿਮਾਚਲ ਹਾਈ ਕੋਰਟ 'ਚ ਪਹੁੰਚ ਕਰੋ।
ਕਿ ਪੁਲਿਸ ਜਿਹੜੀ ਹੈ ਉਹਦੀ ਜਾਂਚ ਪੜਤਾਲ ਪ੍ਰਭਾਵਿਤ ਹੋ ਜਾਵੇ।
ਹੂੰ। ਹੂੰ, ਮਤਲਬ ਪੂਰੀ ਤਕੜੇ ਤਰੀਕੇ ਨਾਲ ਸਕ੍ਰਿਪਟ ਜਿਹੜੀ ਰਚੀ ਗਈ।
ਤੁਸੀਂ ਦੇਖੋ ਕਿ ਮੈਂ ਕਹਿੰਦਾ ਜੀ ਇਹਦੇ ਤੇ ਫਿਲਮ ਬਣ ਸਕਦੀ ਹੈ ਬਹੁਤ ਤਗੜੀ, ਕਿ ਭਾਰਤੀ ਇਹ ਚਾਲ ਚਿਹਰਾ ਚਰਿੱਤਰ ਦੇਖੋ ਇਹਨਾਂ ਦਾ, ਇੱਕ ਦੂਜੇ ਨੂੰ ਫਸਾਉਣ ਵਾਸਤੇ ਭਾਈ ਇਹ ਇੱਥੋਂ ਤੱਕ ਚਲੇ ਗਏ ਆ ਕਿ 50 ਲੱਖ ਚ FIR ਕਰਵਾਈ ਗਈ ਆ, ਦੱਸਦੇ ਆ 50 ਲੱਖ ਰੁਪਈਆ ਦਿੱਤਾ ਗਿਆ ਸਾਰਾ।
ਹੂੰ। ਜੀ ਜੀ। ਹੂੰ। ਜੀ ਜੀ। 50 ਲੱਖ ਰੁਪਏ। ਹੂੰ।
ਹੁਣ ਉਹ ਜਿਹੜਾ ਬੰਦਾ ਹਿਰਾਸਤ ਦੇ ਵਿੱਚ ਆ ਅਮਿਤ ਬਿੰਦਲ, ਉਹ ਸਭ ਕੁਝ ਮੰਨੀ ਜਾਂਦਾ।
ਹੂੰ।
ਉਹ ਜਿਨ੍ਹਾਂ ਨੇ ਮਨਵਾਇਆ ਉਹਨਾਂ ਨੇ ਆ ਕੇ ਕੁਝ ਮਤਲਬ ਕਿ ਮੀਡੀਆ ਆਊਟਲੈਟਸ ਨੂੰ ਦੱਸਿਆ ਕਿ ਆਹ ਦੇਖ ਲਓ ਜੀ, ਆਹ ਮਾਮਲਾ ਨਿਕਲਿਆ, ਇਹ ਤਾਂ ਭਾਰਤੀ ਜਨਤਾ ਪਾਰਟੀ ਦੇ ਆਪਣੇ ਲੀਡਰਾਂ ਦੀ ਖਿੱਚੋਤਾਣ ਆ।
ਜੀ। ਹੂੰ।
ਤਾਂ ਇਹਦਾ ਮਤਲਬ ਇਹ ਹੈ ਕਿ ਸਿਆਸਤ ਦੇ ਵਿੱਚ ਸਰ ਕਿਸੇ ਦਾ ਕੋਈ ਦੀਨ ਇਮਾਨ ਨਹੀਂ ਹੈ। ਹੁਣ ਜਿਹੜੇ ਲੀਡਰ ਪਰਦੇ ਦੇ ਪਿੱਛੇ ਗੇਮ ਲਾਉਂਦੇ ਸੀ, ਹੁਣ ਉਹ ਭੱਜੇ ਫਿਰਦੇ ਆ ਤੇ ਪਾਰਟੀ ਵਾਸਤੇ ਸ਼ਸ਼ੋ ਪੰਜ ਆ ਕਿ ਜੇ ਸਾਰਾ ਕੁਝ ਨੰਗਾ ਹੋ ਗਿਆ ਤੇ ਦੁਨੀਆ ਨੂੰ ਜਵਾਬ ਕੀ ਦੇਵਾਂਗੇ?
ਹੂੰ।
ਅਸੀਂ ਤੇ ਕਹਿੰਦੇ ਆ ਕਿ ਸਾਡਾ ਸੰਗਠਨ ਜਿਹੜਾ ਜੀ ਚਾਲ ਚਿਹਰਾ ਚਰਿੱਤਰ ਰੱਖਦਾ, ਇਹੋ ਜਿਹਾ ਚਰਿੱਤਰ ਹੈ ਜੀ।
ਕੀ ਦੇਵਾਂ, ਬਿਲਕੁਲ। ਹੂੰ, ਤੇ ਇੱਥੇ ਸਭ ਕੁਝ ਗਵਾਚਿਆ ਫਿਰਦਾ।
ਇੱਥੇ ਤੇ ਚਰਿੱਤਰ ਦਾ ਚਿੱਤਰ ਹੀ ਖਰਾਬ ਹੋ ਗਿਆ, ਮੁੰਨੀ ਬਦਨਾਮ ਹੋਈ ਆ, ਹਿਸਾਬ ਕਿਤਾਬ ਹੋ ਗਿਆ।
ਹੂੰ ਹੂੰ, ਬਿਲਕੁਲ ਬਿਲਕੁਲ ਬਿਲਕੁਲ। ਹੂੰ।
ਤਾਂ ਮਤਲਬ ਇਹ ਕਹਾਣੀ ਨਿਕਲਦੀ ਹੈ, ਰੌਕੀ ਮਿੱਤਲ ਬਚ ਗਿਆ, ਸਿਆਸੀ ਸਿੰਗਰ, ਨਹੀਂ ਤਾਂ ਬਹੁਤ ਕਸੂਤਾ ਟੰਗਿਆ ਜਾਣਾ ਸੀਗਾ।
ਜੀ ਜੀ। ਹੂੰ ਹੂੰ, ਚਲੋ ਉਹਨੇ ਦੋਨੇ ਪਾਸੇ ਮੋਢੇ ਲੱਭ ਲਿਆ ਵੀ ਹੁਣ ਮੈਂ ਇਕੱਲਾ ਨਹੀਂ, ਇੱਧਰ ਵੀ ਹੈਗਾ, ਇੱਧਰ ਵੀ ਹੈਗਾ।
ਤਾਂ ਉਹ ਹਨੀ ਟਰੈਪ ਦਾ, ਹਾਂਜੀ ਨਹੀਂ, ਹੁਣ ਤੇ ਕੇਸ ਹੀ ਦੂਜੇ ਪਾਸੇ ਨੂੰ ਮੁੜ ਗਿਆ ਨਾ, ਕਿਉਂਕਿ ਜਿਹੜੀ ਉਹ ਸਹੇਲੀ ਸੀਗੀ ਉਸ ਸੋ ਕਾਲਡ ਵਿਕਟਮ ਦੀ, ਉਹਨੇ ਪਹਿਲਾਂ ਹੀ ਕਹਿ ਦਿੱਤਾ ਸੀ, ਉਹਨੇ ਕਿਹਾ ਜੀ ਕੋਈ ਗੈਂਗ ਰੇਪ ਨਹੀਂ ਹੋਇਆ, ਮੈਂ ਉੱਥੇ ਸੀਗੀ।
ਹੂੰ। ਜੀ। ਹੂੰ। ਜੀ ਜੀ ਜੀ।
ਤਾਂ ਇਹ ਇਸ ਵੇਲੇ ਦੀ ਕਹਿ ਲਓ ਕਿ ਬੜੀ ਵੱਡੀ ਖਬਰ ਬਣ ਗਈ ਹਰਿਆਣੇ ਤੋਂ ਕਿ ਭਾਰਤੀ ਜਨਤਾ ਪਾਰਟੀ ਦੇ ਹੀ ਲੀਡਰਾਂ ਨੇ ਸਾਜ਼ਿਸ਼ ਰਚੀ ਆਪਣੇ ਲੀਡਰਾਂ ਨੂੰ ਝੂਠੇ ਬਲਾਤਕਾਰ ਵਾਲੇ ਮਾਮਲੇ 'ਚ ਫਸਾਉਣ ਵਾਸਤੇ।
ਹੂੰ ਹੂੰ। ਕਿਆ ਬਾਤ।
ਪਰ ਇਹ ਤਾਂ ਹਾਈ ਪ੍ਰੋਫਾਈਲ ਮਾਮਲਾ ਹੈ।
ਹੂੰ।
ਤੁਸੀਂ ਸੋਚ ਕੇ ਵੇਖੋ ਕਿ ਜਿਹੜਾ ਕੋਈ ਬੰਦਾ ਇਸ ਤਰ੍ਹਾਂ ਦਾ ਕੇਸ ਆਪਣੇ ਤੇ ਮੰਨ ਲਓ ਚੱਲ ਰਿਹਾ ਹੈ, ਆਮ ਬੰਦਾ ਹੈ, ਤੁਸੀਂ ਹੋ, ਮੈਂ ਹਾਂ, ABC ਕੋਈ ਵੀ ਹੈ, ਉਹਦੀ ਸੁਣਵਾਈ ਕਿੱਥੇ ਹੈ ਸਾਹਿਬ?
ਜੀ। ਹੂੰ ਹੂੰ। ਬਿਲਕੁਲ।
ਮੈਂ ਇਹੋ ਜਿਹੇ ਕੇਸਾਂ ਦੇ ਵਿੱਚ 5-5 ਸਾਲ, 6-6 ਸਾਲ ਬੰਦੇ ਰੁਲਦੇ ਦੇਖੇ ਸਾਹਿਬ, ਨਾ ਜ਼ਮਾਨਤ, ਨਾ ਇੱਧਰ ਨਾ ਉੱਧਰ।
ਹੂੰ।
ਤਾਂ ਇਹ ਬਹੁਤ ਕਹਿ ਲਓ ਕਿ ਸਖਤ ਤਰੀਕੇ ਨਾਲ ਨਾ ਨਜਿੱਠਣ ਦੀ ਜ਼ਰੂਰਤ ਹੈ ਕਿ ਜਿਹੜੇ ਲੋਕ ਕਾਨੂੰਨ ਦੀ ਕੁਵਰਤੋਂ ਕਰਦੇ ਆ ਨਾ, ਅਸੀਂ ਹਮੇਸ਼ਾ ਇਹੋ ਜਿਹੇ ਕਾਨੂੰਨਾਂ ਦੀ ਨਾ ਜਦੋਂ ਵੀ ਬੜੇ ਸਖਤ ਕਾਨੂੰਨ ਲਿਆਂਦੇ ਜਾਂਦੇ ਤਾਂ ਉਹਨਾਂ ਦੀ ਆਲੋਚਨਾ ਇਸੇ ਪੱਖ ਤੋਂ ਹੀ ਕਰਦੇ ਆ ਕਿ ਇੰਡੀਆ 'ਚ ਵਰਤੋਂ ਘੱਟ ਹੁੰਦੀ ਹੈ, ਕੁਵਰਤੋਂ ਜ਼ਿਆਦਾ ਹੁੰਦੀ ਆ।
ਜੀ। ਹੂੰ। ਵਰਤੋਂ ਵੱਧ ਹੁੰਦੀ ਹੈ, ਬਿਲਕੁਲ ਬਿਲਕੁਲ, ਕਈ ਬੇਦੋਸ਼ੇ ਫਸ ਜਾਂਦੇ ਆ, ਬਿਲਕੁਲ।
ਚਾਹੇ ਉਹ ਦਾਜ ਵਾਲਾ ਦੇਖ ਲਓ, NDPS ਵੀ ਦੇਖ ਲਓ, ਕਿੰਨੇ ਲੋਕਾਂ ਨੂੰ ਨਜਾਇਜ਼ ਜੇਲ੍ਹਾਂ 'ਚ ਸਾੜਿਆ ਗਿਆ ਸਰ।
ਹੂੰ। ਜੀ।
ਤੋ ਇਹ ਚੀਜ਼ ਹੈ ਕਿ ਰੱਜ ਕੇ ਕੁਵਰਤੋਂ ਇਹੋ ਜਿਹੇ ਕੇਸਾਂ ਦੀ ਹੋ ਰਹੀ ਹੈ। ਤਾਂ ਇਹ ਰਾਜਨੀਤੀ ਦੇ ਵਿੱਚ ਕਹਿ ਲਓ ਕਿ ਭਾਰਤੀ ਜਨਤਾ ਪਾਰਟੀ ਦੀ ਰਾਜਨੀਤੀ ਤੇ ਇੱਕ ਹੋਰ ਧੱਬਾ ਹੈ ਸਾਹਿਬ।
ਹੂੰ। ਜੀ ਜੀ, ਬਿਲਕੁਲ ਬਿਲਕੁਲ ਮਿੰਟੂ ਜੀ, ਇਹ ਤਾਂ ਨਵੀਂ ਹੀ ਕਹਿ ਲਓ ਕਿ ਸੋਚਣ ਵਿਚਾਰਨ ਵਾਸਤੇ ਨਾ ਇਹ ਬਾਹਰ ਕੀ ਹੈ, ਇਹ ਦਿਮਾਗ ਵੀ ਬਾਹਰ ਦਾ ਜਮਾਂ ਹੀ ਬਾਹਰ ਕਰਦੀ ਆ ਵੀ ਇੰਨਾ ਕੁਝ ਹੋ ਸਕਦਾ ਇਸ ਤਰ੍ਹਾਂ ਆਪਦੇ ਬੰਦਿਆਂ ਦੇ, ਜਾਂ ਇੱਕ ਕਹਿ ਲਓ ਕਿ ਇੱਕ ਟਿਕਟ ਪਿੱਛੇ ਵੀ ਇੰਨਾ ਕੁਝ ਰਚਿਆ ਜਾ ਸਕਦਾ ਹੈ ਨਾ।
ਹਾਂ, ਇਸ਼ਕ ਦੀ ਨਵੀਂ ਨਵੀਂ ਬਹਾਰ ਹੀ ਆ ਬਸ ਜੀ। ਇਹ ਸਭ ਕੁਝ ਹੈ ਸਰ।
ਹੂੰ।
ਇੱਥੇ ਬੰਦੇ ਮਰੇ ਆ, ਮਤਲਬ ਕਿ ਸਿਆਸਤਦਾਨ ਮਾਰ ਦਿੱਤੇ ਗਏ ਆ। ਤੁਸੀਂ ਦੇਖ ਲਓ ਯੂਪੀ ਦੇ ਵਿੱਚ ਕੀ ਹੋਇਆ, ਅੰਸਾਰੀ ਹੁਰਾਂ ਦਾ ਕੀ ਮਾਮਲਾ ਸੀਗਾ, ਠੀਕ ਹੈ ਜੀ, ਡੀਪੀ ਯਾਦਵ ਹੋਰੀ, ਬਹੁਤ ਸਿਆਸੀ ਕਤਲ ਹੋਏ ਸਾਹਿਬ।
ਹੂੰ। ਜੀ ਜੀ ਬਿਲਕੁਲ। ਹੂੰ।
ਕਤਲੋ ਗਾਰਤ ਦੀ ਇੱਕ ਗਾਥਾ ਹੈ ਪੂਰੇ ਇੰਡੀਆ 'ਚ, ਮਾਰ ਦਿੱਤੇ ਜਾਂਦੇ ਨੇ ਸਾਹਿਬ।
ਹੂੰ। ਜੀ।
ਇੱਥੇ ਕਾਲੀਖੋ ਪੁਲ ਸੁਸਾਈਡ ਕਾਂਡ ਕੱਢ ਕੇ ਦੇਖੋ ਸਰ ਗੂਗਲ ਤੇ,
ਹੂੰ।
ਇੱਥੇ ਸਾਬਕਾ ਸੀਐਮ ਖੁਦਕੁਸ਼ੀ ਕਰ ਗਿਆ ਸਿਸਟਮ ਹੱਥੋਂ ਸਰ। ਕਾਲਿਖੋ ਪੁਲ ਸੁਸਾਈਡ ਕੇਸ ਗੂਗਲ ਮਾਰ ਕੇ ਦੇਖੋ ਸਰ, ਤੁਹਾਡੀਆਂ ਅੱਖਾਂ ਮਤਲਬ ਕਿ ਟੱਡੀਆਂ ਰਹਿ ਜਾਣਗੀਆਂ।
ਹੂੰ। ਹੂੰ। ਜੀ।
ਉਹਦਾ ਸੁਸਾਈਡ ਨੋਟ ਪੜ੍ਹ ਕੇ ਦੇਖੋ, ਮਤਲਬ ਕਿ ਸਿਸਟਮ ਨੇ
ਹੂੰ। ਉਹ ਸਿਸਟਮ ਨੇ ਵੱਡੇ ਵੱਡਿਆਂ ਨੂੰ ਹਰਾਤਾ, ਇਹ ਕਹਿ ਸਕਦੇ ਹਾਂ, ਜਿਨ੍ਹਾਂ ਕੋਲ ਪਹੁੰਚ ਸੀ ਉਹਨਾਂ ਨੂੰ ਵੀ।
ਵੱਡਿਆਂ ਵੱਡਿਆਂ ਨੂੰ ਹਰਾ ਦਿੱਤਾ ਸਾਹਿਬ। ਹਾਂਜੀ ਹਾਂਜੀ, ਆ ਤੁਸੀਂ ਗੂਗਲ ਕਰ ਲਓ ਕਾਲਿਖੋ ਪੁਲ, ਉਹ ਕੱਢ ਲਓ, ਤੁਹਾਨੂੰ ਹੁਣੇ ਹੀ ਉਹ ਨਿਕਲ ਆਉਣਾ।
ਹੂੰ। ਜੀ।
ਤਾਂ ਉਸ ਕੇਸ ਨੂੰ ਚੰਗੀ ਤਰ੍ਹਾਂ ਪੜ੍ਹਿਓ, ਉਹ ਸੁਸਾਈਡ ਨੋਟ ਨੂੰ ਚੰਗੀ ਤਰ੍ਹਾਂ ਪੜ੍ਹਿਓ।
ਹੂੰ।
ਬਹੁਤ ਕੁਝ ਐਸਾ ਹੋਵੇ ਤੁਹਾਡੀ ਰਾਜਨੀਤੀ 'ਚ ਤੇ ਖੂਨੀ ਅਧਿਆਏ ਜੇ ਆਪਾਂ ਪੜ੍ਹਨ ਬੈਠੀਏ ਤਾਂ ਰਾਤ ਬੀਤ ਜਾਏਗੀ ਸਰ।
ਜੀ ਜੀ ਜੀ। ਬਿਲਕੁਲ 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 ਮਿੰਟੂ ਜੀ। ਅੰਮ੍ਰਿਤਪਾਲ ਸਿੰਘ ਜੀ ਵੀ ਕਹਿ ਰਹੇ ਨੇ ਕਿ ਕੱਲ੍ਹ ਹੀ ਮੈਂ ਕਿਹਾ ਸੀ ਕਿ ਸਾਵਰਕਰ ਦੀ ਇਹਨਾਂ ਦੀ ਜੀਵਨੀ ਤੋਂ ਸਿੱਖਣਾ ਚਾਹੀਦਾ ਭਾਜਪਾ ਵਾਲਿਆਂ ਨੂੰ ਕਿ ਹਨੀ ਟਰੈਪ ਦੇ ਵਿੱਚ ਨਹੀਂ ਫਸਣਾ ਚਾਹੀਦਾ, ਪਰ ਇਹ ਕਹਿੰਦੇ ਫਿਰ ਫਸ ਗਏ ਆ।
ਜੀ, ਇਹਨਾਂ ਨੇ ਵੀ ਮੌਕੇ ਤੇ ਚੌਕੇ ਲਾਏ ਹੈ
ਤੇ ਇੱਕ ਮਿੱਤਰ ਹੂੰ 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 ਜੋਰਾਵਰ ਸਿੰਘ ਜੀ ਕਹਿ ਰਹੇ ਨੇ ਕਿ ਇਸ ਤੋਂ ਘਟੀਆ ਸਿਆਸਤ ਕਹਿੰਦੇ ਹੋਰ ਕੀ ਹੋ ਸਕਦੀ ਹੈ। ਬੈਟਮੈਨ ਜੀ ਕਹਿ ਰਹੇ ਕਿ ਪੰਜਾਬ ਸਰਕਾਰ ਨੇ 7th pay commission ਨਾ ਦੇਣ ਕਰਕੇ ਕਹਿੰਦੇ ਜੌਬਸ ਦੀ ਭਰਤੀ ਰੋਕ ਦਿੱਤੀ ਹੈ।
ਜੀ।
ਮਿੰਟੂ ਜੀ, ਇਸ ਤੇ ਆਪਾਂ ਕਰਦੇ ਹਾਂ ਗੱਲ, ਡਿਟੇਲ ਦੇ ਵਿੱਚ ਕਰਦੇ ਹਾਂ ਆਪਾਂ।
ਜੀ ਬਿਲਕੁਲ, ਜ਼ਰੂਰ ਕਰਾਂਗੇ ਜੀ, ਜ਼ਰੂਰ ਕਰਦੇ ਹਾਂ ਜੀ।
ਜੀ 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 ਬਿਲਕੁਲ ਬਿਲਕੁਲ।